ਪੰਜਾਬੀ ਗਾਇਕ Babbu Mann ਪਿੰਡ ਟਾਂਡੀ ਪਹੁੰਚੇ, ਜਿੱਥੇ ਉਹਨਾਂ ਨੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਕੱਪੜੇ ਤੇ ਰਾਹਤ ਸਮੱਗਰੀ ਵੰਡੀ। ਇਸ ਮੌਕੇ Babbu Mann ਨੇ ਕਿਹਾ ਕਿ ਜਦੋਂ ਕੋਈ ਆਫਤ ਆਉਂਦੀ ਹੈ ਤਾਂ ਸਾਰਿਆਂ ਨੂੰ ਇੱਕ ਦੂਜੇ ਨਾਲ ਜੁੜ ਜਾਣਾ ਚਾਹੀਦਾ, ਸਾਰੇ ਸੇਵਾ ਕਰੋ। ਕੱਲ੍ਹ ਕਿਸੇ ਨੇ ਨਹੀਂ ਦੇਖਿਆ, ਅੱਜ ਤੁਹਾਡੀ ਜੇਬ 'ਚ ਪੈਸੇ ਨੇ ਤਾਂ ਤੁਸੀਂ ਕਿਸੇ ਦਾ ਦਰਦ ਵੰਡਾ ਸਕਦੇ ਹੋ ਤਾਂ ਵੰਡਾ ਲਓ। Babbu Mann ਦਾ ਕਹਿਣਾ ਹੈ ਕਿ ਅੱਜ ਜੇ ਤੁਹਾਡੀ ਜੇਬ ਵਿੱਚ ਪੈਸੇ ਨੇ ਤਾਂ ਤੁਸੀਂ ਕਿਸੇ ਦਾ ਦਰਦ ਵੰਡਾ ਸਕਦੇ ਹੋ ਤਾਂ ਵੰਡਾ ਲਓ। ਉਹਨਾਂ ਨੇ ਕਿਹਾ ਕਿ ਮੇਰੇ ਵੱਲੋਂ ਨਿੱਕੀ ਜਿਹੀ ਸੇਵਾ ਕੀਤੀ ਜਾ ਰਹੀ ਹੈ, ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਦੱਸ ਦਈਏ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਪੰਜਾਬੀ ਗਾਇਕ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰ ਚੁੱਕੇ ਨੇ ਤੇ ਉਹਨਾਂ ਵੱਲੋਂ ਲੋਕਾਂ ਨੂੰ ਰਾਹਤ ਸਮੱਗਰੀ ਵੰਡੀ ਗਈ ਹੈ ਤਾਂ ਜੋ ਲੋਕਾਂ ਦੀ ਮਦਦ ਕੀਤੀ ਜਾ ਸਕੇ।
ਵੀ ਡਟੇ ਹੋਏ ਆ, ਤੁਸੀਂ ਸੇਵਾ ਕਰਦੇ ਹੋ। ਦੇਖੋ, ਤੁਸੀਂ ਜਦੋਂ ਕੋਈ ਇੱਕ ਬੰਦਾ ਕੋਈ ਸੇਵਾ ਕਰਨ ਆਉਂਦਾ, ਤੁਸੀਂ ਉਹਨੂੰ ਮਿਲਦੇ ਹੋ, ਉਹਦਾ ਹੋਰ ਹੌਸਲਾ ਵਧਾਉਂਦੇ ਹੋ, ਤੁਸੀਂ ਉਹਦੀ ਗੱਲ ਅੱਗੇ ਤੱਕ ਪਹੁੰਚਾਉਂਦੇ ਹੋ, ਉਹਨੂੰ ਦੇਖ ਕੇ ਬਹੁਤ ਹੋਰ ਬੱਚੇ ਪ੍ਰਭਾਵਿਤ ਹੁੰਦੇ ਆ, ਫਿਰ ਉਹ ਕੋਸ਼ਿਸ਼ ਕਰਦੇ ਆ। ਇੱਦਾਂ ਤੁਪਕਾ ਤੁਪਕਾ ਜਿਵੇਂ ਕਹਿੰਦੇ ਨਾ ਸਾਗਰ ਬਣ ਜਾਂਦਾ। ਇੱਦਾਂ ਤੁਸੀਂ ਅਸੀਂ ਸਾਰੇ ਰਲ ਕੇ ਕਰਦੇ ਹਾਂ, ਜਿੰਨੇ ਕੁ ਜੋਗੇ ਕਰਦੇ ਰਹੋ ਬਸ। ਕੋਈ ਮੈਨੂੰ ਲੱਗਦਾ ਜ਼ਿਆਦਾ ਪ੍ਰਸ਼ਾਸਨ ਦੱਸ ਸਕਦਾ ਕਿ ਨਸ਼ਾ ਕਿਸ ਮਾਤਰਾ 'ਚ ਤੇ ਕਿੱਥੋਂ ਹਟ ਸਕਦਾ। ਨਸ਼ੇ ਦੀ ਬੈਕਬੋਨ ਟੁੱਟ ਜੂਗੀ ਤਾਂ ਹਟ ਜੂਗਾ। ਔਰ ਇਹ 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 ਵੀ ਬਹੁਤ ਬੜਾ ਮਤਲਬ ਇਹ ਚੀਜ਼ਾਂ ਡਿਬੇਟ ਦੀਆਂ, ਇਹ ਮੇਰੇ ਜਾਂ ਤੁਹਾਡੇ ਇੱਕ ਸਵਾਲ ਨਾਲ ਚੀਜ਼ਾਂ ਨਹੀਂ ਖਤਮ ਹੋਣੀਆਂ। ਇਹਦੇ ਲਈ ਨਾ ਪਿੰਡ ਪੱਧਰ ਤੇ ਤੁਹਾਨੂੰ ਆਪ ਤੁਹਾਨੂੰ ਸਾਨੂੰ ਐਫਰਟ ਕਰਨੇ ਪੈਣਗੇ। ਨਸ਼ਾ ਇਕੱਲਾ ਜੇ ਆਪਾਂ ਸੋਚੀਏ ਵੀ ਪ੍ਰਸ਼ਾਸਨ ਹੀ ਮੁਕਾ ਸਕਦਾ ਨਾ, ਇਹ ਪਿੰਡਾਂ ਦੇ ਲੋਕਾਂ ਨੂੰ ਪਹਿਲਾਂ ਆਪਣੇ ਮੁੰਡਿਆਂ ਨੂੰ ਤੋਰਨਾ ਪਊਗਾ। ਬਹੁਤ ਚੀਜ਼ਾਂ ਨਾ ਕੀ ਹੁੰਦਾ, ਜਦੋਂ ਬੰਦੇ ਦੀ ਚੜ੍ਹਦੀ ਉਮਰ ਹੁੰਦੀ ਹੈ ਨਾ, ਉਹ ਜ਼ਹਿਨੀ ਤੌਰ 'ਤੇ ਉਹਨੂੰ ਮੋੜਨਾ ਹੁੰਦਾ। ਕਈ ਵਾਰੀ ਚੀਜ਼ਾਂ ਪ੍ਰੈਸ਼ਰ ਨਾਲ ਵੀ ਨਹੀਂ ਠੀਕ ਹੁੰਦੀਆਂ, ਉਹਨੂੰ ਜ਼ਹਿਨੀ ਤੌਰ 'ਤੇ ਉਹਨਾਂ ਨੂੰ ਉਸ ਤਰ੍ਹਾਂ ਦੀ ਪ੍ਰੀਚਿੰਗ ਦੀ ਲੋੜ ਹੁੰਦੀ ਹੈ ਉਹਦੇ ਨਾਲ, ਜਿਹਦੇ ਨਾਲ ਕਈ ਵਾਰੀ ਬੱਚੇ ਮੁੜ ਆਉਂਦੇ ਆ। ਉਹਨਾਂ ਨੂੰ ਆਪਣੀਆਂ ਸਿੱਖਿਆਵਾਂ ਦੇਣੀਆਂ ਪੈਣਗੀਆਂ, ਸਾਡੇ ਪ੍ਰੀਚਰ ਵਰਗ ਨੂੰ ਐਫਰਟ ਕਰਨੇ ਪੈਣਗੇ, ਪਿੰਡਾਂ ਦੀਆਂ ਪੰਚਾਇਤਾਂ ਨੂੰ ਮਤੇ ਪਾਉਣੇ ਪੈਣਗੇ, ਫਿਰ ਫਿਰ ਹੋ ਜਾਊਗਾ, ਕੋਈ ਐਡੀ ਗੱਲ ਨਹੀਂ।
ਪੰਜਾਬੀ ਗਾਇਕ Babbu Mann ਪਿੰਡ ਟਾਂਡੀ ਪਹੁੰਚੇ, ਜਿੱਥੇ ਉਹਨਾਂ ਨੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਕੱਪੜੇ ਤੇ ਰਾਹਤ ਸਮੱਗਰੀ ਵੰਡੀ। ਇਸ ਮੌਕੇ Babbu Mann ਨੇ ਕਿਹਾ ਕਿ ਜਦੋਂ ਕੋਈ ਆਫਤ ਆਉਂਦੀ ਹੈ ਤਾਂ ਸਾਰਿਆਂ ਨੂੰ ਇੱਕ ਦੂਜੇ ਨਾਲ ਜੁੜ ਜਾਣਾ ਚਾਹੀਦਾ, ਸਾਰੇ ਸੇਵਾ ਕਰੋ। ਕੱਲ੍ਹ ਕਿਸੇ ਨੇ ਨਹੀਂ ਦੇਖਿਆ, ਅੱਜ ਤੁਹਾਡੀ ਜੇਬ 'ਚ ਪੈਸੇ ਨੇ ਤਾਂ ਤੁਸੀਂ ਕਿਸੇ ਦਾ ਦਰਦ ਵੰਡਾ ਸਕਦੇ ਹੋ ਤਾਂ ਵੰਡਾ ਲਓ। Babbu Mann ਦਾ ਕਹਿਣਾ ਹੈ ਕਿ ਅੱਜ ਜੇ ਤੁਹਾਡੀ ਜੇਬ ਵਿੱਚ ਪੈਸੇ ਨੇ ਤਾਂ ਤੁਸੀਂ ਕਿਸੇ ਦਾ ਦਰਦ ਵੰਡਾ ਸਕਦੇ ਹੋ ਤਾਂ ਵੰਡਾ ਲਓ। ਉਹਨਾਂ ਨੇ ਕਿਹਾ ਕਿ ਮੇਰੇ ਵੱਲੋਂ ਨਿੱਕੀ ਜਿਹੀ ਸੇਵਾ ਕੀਤੀ ਜਾ ਰਹੀ ਹੈ, ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਦੱਸ ਦਈਏ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਪੰਜਾਬੀ ਗਾਇਕ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰ ਚੁੱਕੇ ਨੇ ਤੇ ਉਹਨਾਂ ਵੱਲੋਂ ਲੋਕਾਂ ਨੂੰ ਰਾਹਤ ਸਮੱਗਰੀ ਵੰਡੀ ਗਈ ਹੈ ਤਾਂ ਜੋ ਲੋਕਾਂ ਦੀ ਮਦਦ ਕੀਤੀ ਜਾ ਸਕੇ।
ਵੀ ਡਟੇ ਹੋਏ ਆ, ਤੁਸੀਂ ਸੇਵਾ ਕਰਦੇ ਹੋ। ਦੇਖੋ, ਤੁਸੀਂ ਜਦੋਂ ਕੋਈ ਇੱਕ ਬੰਦਾ ਕੋਈ ਸੇਵਾ ਕਰਨ ਆਉਂਦਾ, ਤੁਸੀਂ ਉਹਨੂੰ ਮਿਲਦੇ ਹੋ, ਉਹਦਾ ਹੋਰ ਹੌਸਲਾ ਵਧਾਉਂਦੇ ਹੋ, ਤੁਸੀਂ ਉਹਦੀ ਗੱਲ ਅੱਗੇ ਤੱਕ ਪਹੁੰਚਾਉਂਦੇ ਹੋ, ਉਹਨੂੰ ਦੇਖ ਕੇ ਬਹੁਤ ਹੋਰ ਬੱਚੇ ਪ੍ਰਭਾਵਿਤ ਹੁੰਦੇ ਆ, ਫਿਰ ਉਹ ਕੋਸ਼ਿਸ਼ ਕਰਦੇ ਆ। ਇੱਦਾਂ ਤੁਪਕਾ ਤੁਪਕਾ ਜਿਵੇਂ ਕਹਿੰਦੇ ਨਾ ਸਾਗਰ ਬਣ ਜਾਂਦਾ। ਇੱਦਾਂ ਤੁਸੀਂ ਅਸੀਂ ਸਾਰੇ ਰਲ ਕੇ ਕਰਦੇ ਹਾਂ, ਜਿੰਨੇ ਕੁ ਜੋਗੇ ਕਰਦੇ ਰਹੋ ਬਸ। ਕੋਈ ਮੈਨੂੰ ਲੱਗਦਾ ਜ਼ਿਆਦਾ ਪ੍ਰਸ਼ਾਸਨ ਦੱਸ ਸਕਦਾ ਕਿ ਨਸ਼ਾ ਕਿਸ ਮਾਤਰਾ 'ਚ ਤੇ ਕਿੱਥੋਂ ਹਟ ਸਕਦਾ। ਨਸ਼ੇ ਦੀ ਬੈਕਬੋਨ ਟੁੱਟ ਜੂਗੀ ਤਾਂ ਹਟ ਜੂਗਾ।
ਔਰ ਇਹ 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 ਵੀ ਬਹੁਤ ਬੜਾ ਮਤਲਬ ਇਹ ਚੀਜ਼ਾਂ ਡਿਬੇਟ ਦੀਆਂ, ਇਹ ਮੇਰੇ ਜਾਂ ਤੁਹਾਡੇ ਇੱਕ ਸਵਾਲ ਨਾਲ ਚੀਜ਼ਾਂ ਨਹੀਂ ਖਤਮ ਹੋਣੀਆਂ। ਇਹਦੇ ਲਈ ਨਾ ਪਿੰਡ ਪੱਧਰ ਤੇ ਤੁਹਾਨੂੰ ਆਪ ਤੁਹਾਨੂੰ ਸਾਨੂੰ ਐਫਰਟ ਕਰਨੇ ਪੈਣਗੇ। ਨਸ਼ਾ ਇਕੱਲਾ ਜੇ ਆਪਾਂ ਸੋਚੀਏ ਵੀ ਪ੍ਰਸ਼ਾਸਨ ਨਹੀਂ ਮੁਕਾ ਸਕਦਾ ਨਾ, ਇਹ ਪਿੰਡਾਂ ਦੇ ਲੋਕਾਂ ਨੂੰ ਪਹਿਲਾਂ ਆਪਣੇ ਮੁੰਡਿਆਂ ਨੂੰ ਤੋਰਨਾ ਪਊਗਾ। ਬਹੁਤ ਚੀਜ਼ਾਂ ਨਾ ਕੀ ਹੁੰਦਾ, ਜਦੋਂ ਬੰਦੇ ਦੀ ਚੜ੍ਹਦੀ ਉਮਰ ਹੁੰਦੀ ਹੈ ਨਾ, ਉਹ ਜ਼ਹਿਨੀ ਤੌਰ ਤੇ ਉਹਨੂੰ ਮੋੜਨਾ ਹੁੰਦਾ। ਕਈ ਵਾਰੀ ਚੀਜ਼ਾਂ ਪ੍ਰੈਸ਼ਰ ਨਾਲ ਵੀ ਨਹੀਂ ਠੀਕ ਹੁੰਦੀਆਂ, ਉਹਨੂੰ ਜ਼ਹਿਨੀ ਤੌਰ ਤੇ ਉਹਨਾਂ ਨੂੰ ਉਸ ਤਰ੍ਹਾਂ ਦੀ ਪ੍ਰੀਚਿੰਗ ਦੀ ਲੋੜ ਹੁੰਦੀ ਹੈ ਉਹਦੇ ਨਾਲ, ਜਿਹਦੇ ਨਾਲ ਕਈ ਵਾਰੀ ਬੱਚੇ ਮੁੜ ਆਉਂਦੇ ਆ। ਉਹਨਾਂ ਨੂੰ ਆਪਣੀਆਂ ਸਿੱਖਿਆਵਾਂ ਦੇਣੀਆਂ ਪੈਣਗੀਆਂ, ਸਾਡੇ ਪ੍ਰੀਚਰ ਵਰਗ ਨੂੰ ਐਫਰਟ ਕਰਨੇ ਪੈਣਗੇ, ਪਿੰਡਾਂ ਦੀਆਂ ਪੰਚਾਇਤਾਂ ਨੂੰ ਮਤੇ ਪਾਉਣੇ ਪੈਣਗੇ, ਫਿਰ ਫਿਰ ਹੋ ਜਾਊਗਾ, ਕੋਈ ਐਡੀ ਗੱਲ ਨਹੀਂ।
ਕੀ ਤੁਸੀਂ ਵੀ ਆਪਣੇ ਵਹੀਕਲ, ਘਰ, ਕਾਰੋਬਾਰ ਜਾਂ ਫਿਰ ਲਾਈਫ ਇੰਸ਼ੋਰੈਂਸ ਲੱਭ ਰਹੇ ਹੋ? ਫਤਿਹ ਇੰਸ਼ੋਰੈਂਸ ਸੋਲਿਊਸ਼ਨ ਆਈਐਨਸੀ ਤੁਹਾਡੇ ਘਰ ਲਈ ਲੈ ਕੇ ਆਏ ਨੇ ਭਰੋਸੇਮੰਦ ਸਸਤੀ ਇੰਸ਼ੋਰੈਂਸ ਸੇਵਾ। ਇੱਥੇ ਹਰ ਤਰ੍ਹਾਂ ਦੀ ਇੰਸ਼ੋਰੈਂਸ ਕੀਤੀ ਜਾਂਦੀ ਹੈ। ਜੇ ਤੁਸੀਂ ਵੀ ਇੰਸ਼ੋਰੈਂਸ ਕਰਵਾਉਣਾ ਚਾਹੁੰਦੇ ਹੋ ਤਾਂ ਅੱਜ ਹੀ ਸੰਪਰਕ ਕਰੋ। ਫਤਿਹ ਇੰਸ਼ੋਰੈਂਸ, ਤੁਹਾਡੇ ਭਰੋਸੇ ਦਾ ਸਾਥੀ।